ਤੋ ਅੱਜ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸਵੇਰੇ तकरीबन 11:30 ਦੇ ਕਰੀਬ ਖਾਣਾ ਏ ਡਿਵੀਜ਼ਨ ਦੇ ਏਰੀਆ ਦੇ ਵਿੱਚ ਹੌਲ ਬਾਜ਼ਾਰ ਦੇ ਨੇੜੇ ਜਿੱਥੇ ਜੋ ਪੁਰਾਣੇ ਨੋਟਾਂ ਦਾ ਤੇ ਨਵੇਂ ਨੋਟਾਂ ਦਾ ਐਕਸਚੇਂਜ ਦਾ ਕੰਮ ਕਰਦੇ ਸੀਗੇ ਜੋ ਫਾਦਰ ਐਂਡ ਸਨ ਮਸ਼ਰਕੁਲਦੀਪ ਬੰਸਲ ਜੀ ਤੇ ਦਿਨੇਸ਼ ਬੰਸਲ ਇਹਨਾਂ ਦੇ ਉੱਥੇ ਸਾਨੂੰ ਇਮੀਡੀਏਟਲੀ ਰਿਪੋਰਟ ਆਈ ਕਿ ਇਹਨਾਂ ਦੇ ਕੋਲੋਂ ਪੈਸੇ ਖੋ ਕੇ ਤੇ ਇਹਨਾਂ ਨੂੰ ਬਹੁਤ ਪੂਰੀ ਤਰ੍ਹਾਂ ਇੰਜਰਡ ਕਰ ਦਿੱਤਾ ਉਹਥ ਫਾਦਰ ਐਂਡ ਸਨ ਇਮੀਡੀਏਟਲੀ ਸਾਰੀਆਂ ਪੁਲਿਸ ਟੀਮਸ ਬਣਾਈਆਂ ਗਈਆਂ ਸੀਨੀਅਰ ਅਫਸਰ ਮੌਕੇ ਤੇ ਪਹੁੰਚੇ ਔਰ ਹਸਪੀਟਲ ਦੇ ਵਿੱਚ ਜਾ ਕੇ ਬੜਾ ਅਨਫੋਰਚੂਨੇਟਲੀ ਗੱਲ ਹੋਈ ਕਿ ਕੁਲਦੀਪ ਬੰਸਲ ਜੀ ਜਿਨ੍ਹਾਂ ਦੀ ਉਮਰ ਤਕਰੀਬਨ 70 ਸਾਲ ਉਹ ਉਹਨਾਂ ਦੀ ਡੈਥ ਹੋ ਗਈ ਤੇ ਦਿਨੇਸ਼ ਬੰਸਲ ਵੀ ਕਾਫੀ ਸੀਰੀਅਸ ਸੀ ਇੰਜਰਡ ਨੇ ਜਿਹੜੇ ਕਿ ਜਿਹੜੇ ਇਲਾਜ ਨੇ ਹਸਪੀਟਲ ਦੇ ਵਿੱਚ ਉਹ ਸਾਡੇ ਵਾਸਤੇ ਬੜਾ ਵੱਡਾ ਚੈਲੰਜ ਸੀ ਤੇ ਮੈਨੂੰ ਇਹ ਦੱਸ ਕੇ ਵਿਦਿਆਨ ਤੁਨਾ ਸ਼ੇਅਰ ਕਰਦੇ ਹੋ ਖੁਸ਼ੀ ਹੁੰਦੀ ਹੈ ਕਿ ਪੁਲਿਸ ਨੇ ਬਹੁਤ ਸਾਡੀ ਸਾਰੀ ਟੀਮ ਨੇ ਬੜੀ ਮਿਹਨਤ ਕਰਕੇ ਇਮੀਡੀਏਟਲੀ ਸਾਰੀ ਕਾਰਵਾਈ ਜਿਹੜੀ ਹੈ ਉਹ ਕੰਪਲੀਟ ਕੀਤੀ ਹੈ ਅਕੂਜ਼ ਨੂੰ ਫੜਿਆ ਗਿਆ ਸਾਰਾ ਮੋਟਿਵ ਕਲੀਅਰ ਹੋਇਆ ਸਾਰੀ ਬਰਾਮਦਗੀ ਹੋ ਗਈ ਹੈ ਕੈਸ਼ ਦੀ ਔਰ ਵੈਪਨ ਆਫ ਅਫੈਂਸ ਦੀ ਜਿਹੜੀ ਬਰਾਮਦਗੀ ਰਹਿੰਦੀ ਹੈ ਉਸ ਤੇ ਕਾਰਵਾਈ ਕਰ ਰਹੇ ਹਾਂ ਪਰ ਅਸੀਂ ਸੋਚਿਆ ਕਿ ਲੇਟ ਹੋ ਜਾਏਗਾ ਤੋਂ ਅੱਨਾ ਪਹਿਲਾਂ ਸ਼ੇਅਰ ਕੀਤਾ ਜਾਵੇ ਔਰ ਇਹ ਜਿਹੜਾ ਮੇਨ ਅਕਿਊਜ਼ ਇੱਕੋ ਹੀ ਹੈਗਾ ਰਵਨੀਤ ਸਿੰਘ son of سورندر ਸਿੰਘ ਚਮਰੰਗ ਰੋਡ ਅੰਮ੍ਰਿਤਸਰ 27 ਸਾਲ ਦੀ ਇਹਦੀ ਉਮਰ ਹੈ ਸਟਾਕ ਟ੍ਰੇਡ ਦਾ ਕੰਮ ਕਰਦਾ ਹੈ 12th ਪਾਸ ਹੈ ਪੁਰਾਣੇ ਕੇਸਾਂ ਦੇ ਵਿੱਚ ਇਹਨਾਂ ਦੇ ਪਰਿਵਾਰ ਦੇ ਉੱਤੇ ਇੱਕ ਹਰਟ ਕੇਸ ਦਰਜ ਹੈ ਬੀ ਡਿਵੀਜ਼ਨ ਥਾਣੇ ਦੇ ਵਿੱਚ 74/23 ਉਹチェ ਸਾਰੀ ਫੈਮਿਲੀ ਨੂੰ ਨੇਬਰਸ ਨਾਲ ਲੜਨ ਵਾਸਤੇ ਕੇਸ ਦਰਜ ਕੀਤਾ ਗਿਆ ਸੀ ਮੋਢਲੀ ਪੁਰਸ਼ਗੀਤ ਤੋਂ ਕਲਪਤਾ ਲੱਗੀ ਕਿ ਜਿਹੜਾ ਰਵਨੀਤ ਸਿੰਘ ਹੈ ਇਹਨੇ ਸਟਾਕ ਦੇ ਵਿੱਚ ਕਾਫੀ ਪੈਸੇ ਹਾਰ ਗਿਆ ਸੀਗਾ ਜਾਂ ਗੁਆਲੇ ਸੀ। ਤੋਂ ਉਹਦੇ ਵਿੱਚ ਇਹਨੂੰ ਲੱਗਿਆ ਵੀ ਮੈਂ ਹੁਣ ਕੀ ਕਰਾਂ ਇਹਦੇ ਤੇ ਬੜਾ ਡਿਪਰੈਸ਼ਨ ਤੇ ਇਹਦੇ ਇਹਨੂੰ ਲੱਗਿਆ ਪਲੈਨਿੰਗ ਕਰਦਾ ਰਿਹਾ। ਸੋ ਇੱਕ ਗਿਣੀ ਮਿੱਥੀ ਸਾਜਿਸ਼ ਤਹਿਤ ਇਹਨੇ ਇਹਨਾਂ ਨੂੰ ਜਾ ਕੇ ਅਪਰੋਚ ਕੀਤਾ ਬਾਂਸਲ ਪਰਿਵਾਰ ਨੂੰ ਤੇ ਉਹਨਾਂ ਨੂੰ ਕਹੇ ਮੈਨੂੰ ਤਕਰੀਬਨ 11 ਲੱਖ ਦੇ ਕਰੀਬ ਪੈਸੇ ਚਾਹੀਦੇ ਆ। ਪੁਰਾਣੀ ਡੀਲਿੰਗ ਵੀ ਸੀ ਇਹਨਾਂ ਨਾਲ ਕਿਉਂਕਿ ਪਹਿਲਾਂ ਇਹਨੇ ਆਪਣੀ ਸਿਸਟਰ ਦੇ ਮੈਰਿਜ ਵਾਸਤੇ ਵੀ ਨੋਟ ਜਿਹੜੇ ਇਹਨਾਂ ਤੋਂ ਲਏ ਸੀਗੇ ਉਦੋਂ ਤੋਂ ਉਹਨਾਂ ਨੂੰ ਇਹਨੇ ਬੜੀ ਛਾਤਰ ਤਰੀਕੇ ਨਾਲ ਜਿਹੜੀ ਗੱਲ ਕਹੀ ਉਹਨਾਂ ਨੂੰ ਕਹਿੰਦਾ ਵੀ ਐ ਕਰਦੇ ਆ ਆਪਾਂ ਤੁਹਾਡਾ ਜਿਹੜਾ ਬੇਸਮੈਂਟ ਮਾਰਕੀਟ ਹੈਗੀ ਐ ਉੱਥੇ ਤੁਹਾਡੇ ਗਦਾਮ ਆ ਉੱਥੇ ਹੀ ਮਿਲਦੇ ਆ ਜਦੋਂ ਕਿ ਉਹਨੂੰ ਭਲੀ ਭਾਨ ਪਤਾ ਸੀ ਵੀ ਉਸ ਏਰੀਆ ਦੇ ਵਿੱਚ ਜਿੱਨੇ ਸਾਰੀਆਂ ਦੁਕਾਨਾਂ ਬੇਸਮੈਂਟ ਮਾਰਕੀਟ 'ਚ ਬੰਦ ਨੇ ਤੇ ਉੱਥੇ ਕੋਈ ਲੋਕਾਂ ਦੀ ਆਵਾਜਾਈ ਨਹੀਂ ਹੁੰਦੀ ਤੇ ਜਿਵੇਂ ਹੀ ਪੈਸੇ ਉਹ ਉਹਨਾਂ ਨੇ ਲਿਆਂਦੇ ਤਾਂ ਇਹਨੇ ਖੋ ਕੇ ਉਹਨਾਂ ਨੂੰ ਬੈਗ ਅਪ ਉਹਨੇ ਸਨੈਚ ਕਰ ਲਿਆ ਤੇ ਉਸ ਤੋਂ ਬਾਅਦ ਇਹ ਦਿਮਾਗ ਚ ਆਈ ਗੱਲ ਕਿ ਮੈਨੂੰ ਤਾਂ ਇਹਨਾਂ ਨੇ ਪਿਛਾਣ ਲਿਆ ਤੇ ਮੇਰਾ ਨੁਕਸਾਨ ਹੋਊਗਾ ਇਹਨੇ ਜਿਹੜਾ ਇੱਕ ਸੂਆ ਹੁੰਦਾ ਕਿਉਂਕਿ ਦੇ ਫਾਦਰ ਜਿਹੜੇ ਆ ਉਹ ਕਾਰਪੈਂਟਰੀ ਦਾ ਕੰਮ ਕਰਦੇ ਆ ਉਹ ਸੂਏ ਨੇ ਉਹਨਾਂ ਦੇ ਉੱਤੇ ਵਾਰ ਕੀਤਾ ਜੋ ਕਿ ਕਾਫੀ ਸੀਰੀਅਸ ਇੰਜਰੀਜ਼ ਉਹਨਾਂ ਨੂੰ ਹੋਈਆਂ ਦੋਨਾਂ ਨੂੰ ਫਾਦਰ ਐਂਡ ਸਨ ਨੂੰ ਸਿਰ ਦੇ ਵਿੱਚ ਵੀ ਹੋਰ ਵਾਈਟਲ ਆਰਗਨਸੇ ਜਿੰਨਾ ਕਿ ਮਿਸਟਰ ਦਿਨੇਸ਼ ਕੁਲਦੀਪ ਮੰਸਲ ਜੀ ਦੀ ਡੈਥ ਹੋ ਗਈ ਇਹ ਦਿਨੇਸ਼ ਮਨਸਲ ਕਾਫੀ ਪੂਰੀ ਤਰ੍ਹਾਂ ਇੰਜਰਡ ਨੇ ਸੋ ਸਾਡੇ ਕੋ ਸਾਰੀ ਅਸੀਂ ਟਰੈਕ ਕੀਤਾ ਇਹਨੂੰ ਸਾਰੀ ਕੇਸ ਨੂੰ ਹਿਊਮਨ ਐਂਡ ਟੈਕਨੀਕਲ ਇਨਟਨਾ ਉਹਦੇ ਸੇ ਅਸੀਂ ਕਾਮਯਾਬ ਹੋ ਗਏ ਕਿਉਂਕਿ ਇਹਨੇ ਬੰਦੇ ਨੇ ਇੱਕ ਬਹੁਤ ਬੜੀ ਸ਼ਰਤ ਕੀਤੀ ਜੇ ਅਗਰ ਡੈਂਟੀਫਾਈ ਕੀਤਾ ਉਹ ਨਿੱਦੋਚ ਨੇ 112 ਦੇ ਉੱਤੇ ਕਾਲ ਕਰ ਦਿੱਤੀ ਕਿਉਂਕਿ ਇਹਦੇ ਜਦੋਂ ਬੰਦਾ ਕਿਸੇ ਦੇ ਉੱਤੇ ਵਾਰ ਕਰਦਾ ਹੈ ਉਹ ਜੀ ਤਿੱਖੀ ਚੀਜ਼ ਨਾਲ ਨੈਚੁਰਲੀ ਸਾਨੂੰ ਵੀ ਇਹ ਸੀ ਕਿ ਜਿਹੜਾ ਵੀ ਮੁਲਜ਼ਮ ਹੋਏਗਾ ਉਹਦੇ ਹੱਥ ਤੇ ਸੱਟ ਜੂਰ ਹੋਣੀ ਚਾਹੀਦੀ ਹੈ ਜਿਉਂ ਉਹਨਾਂ ਨੇ ਇੰਨੇ ਤਿੱਖੇ ਵਾਰ ਕੀਤੇ ਕਿਉਂਕਿ ਹਮਨ ਬਾਡੀ ਦੇ ਵਿੱਚ ਬੋਨਸ ਦੇ ਅਗੇਂਸਟ ਜੋ ਟੱਚ ਕਰਦੀ ਹੈ ਤਾਂ ਤੁਹਾਡੇ ਵੀ ਇੰਪੈਕਟ ਆਉਂਦਾ ਹੱਥਾਂ ਤੇ ਇਹਨੇ 112 ਤੇ ਕਾਲ ਕੀਤੀ ਕਿ ਮੇਰਾ ਕੋਈ ਬੈਗ ਜਿਹੜਾ ਹੈ ਕੈਸ਼ ਦਾ ਤੇ ਮੇਰਾ ਫੋਨ ਵਗੈਰਾ ਸਨੇਚ ਕਰਕੇ ਲੈ ਗਏ ਕੁਝ ਲੋਕ ਇਹ ਆਪੇ ਹਸਪੀਟਲ ਜਾ ਕੇ ਪਰਮਿਟ ਹੋ ਗਿਆ ਆਪਣਾ ਕੋਈ ਦੇ ਹੱਥੇ ਛੱਟ ਤੇ ਲੱਗੀ ਸੀਗੀ ਉਹਨੂੰ ਆ ਬੇਸਿਕਲੀ ਉਹ ਸਾਰਾ ਮੇਕਅਪ ਸੀਗਾ ਜਦੋਂ ਅਸੀਂ ਉਹਨੂੰ ਆਈਡੈਂਟੀਫਾਈ ਕਰ ਚੁੱਕੇ ਸੀ ਫਿਰ ਅਸੀਂ ਹਸਪੀਟਲ ਪਹੁੰਚ ਕੇ ਤੇ ਸਾਰਾ ਡਾਕਟਰ ਸਾਹਿਬ ਨਾਲ ਗੱਲ ਕੀਤੀ ਇਹਦੀ ਇੰਜਰੀਜ਼ ਦੇ ਬਾਰੇ ਕਰਕੇ ਮੁੜ ਕੇ ਜਦੋਂ ਉਹਨੂੰ ਫਸਟ ਏਡ ਤੋਂ ਬਾਅਦ ਉਹਨਾਂ ਨੇ ਡਿਸਚਾਰਜ ਕੀਤਾ ਤੇ ਉਹਨੂੰ ਅਰੈਸਟ ਕੀਤਾ ਗਿਆ ਮੁਰਲੀ ਪੁਛਕਿਚ ਤੋਂ ਉਹਨੇ ਸਾਰੀ ਗੱਲ ਇਹ ਦੱਸੀ ਕਿ ਮੈਂ ਕਾਫੀ ਰਕਮ ਜਿਹੜੀ ਹੈ ਉਹ ਹਾਰ ਗਿਆ ਸੀ ਜਾਂ ਗਵਾਲੀ ਸੀ ਸਟਾਕ ਦੇ ਵਿੱਚ ਜਦੋਂ ਮੈਂ ਪਲੇ ਕਰ ਰਿਹਾ ਸੀਗਾ ਤੋਂ ਉਹਨੇ ਇਹ ਗਿਣੀ ਮਿਥੀ ਸਾਜ਼ਿਸ਼ ਚ ਇਹ ਸਾਰੀ ਗੱਲ ਕੀਤੀ ਜੇ ਤੁਸੀਂ ਦੇਖੋ ਕਿ ਹੋਟਲ ਰਿਕਵਰੀ 10,50,000 ਰੁਪਇਆ ਕੈਸ਼ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਕ੍ਰਾਈਮ ਕਿਉਂ ਹੋਇਆ ਉਹ ਵੀ ਹੋਟਲ ਖੋਲੋਗਾ ਜਿਹੜਾ ਅਸੀਂ ਖੋਲਿਆ ਉਹ ਵੀ ਬਰਾਮਦ ਹੋ ਗਿਆ ਜਿਹੜੇ ਕਪੜੇ ਨੇ ਪਾਏ ਹੋਏ ਸੀ ਇਹ ਜਾਂਦੇ ਹੀ ਧੋ ਦਿੱਤੇ ਆਪਣੇ ਘਰ ਤੇ ਜਿਹੜੀ ਕੈਪ ਪਾਈ ਹੋਈ ਸੀ ਤੇ ਚੱਪਲ ਪਾਈ ਹੋਈ ਸੀ ਉਹ ਵੀ ਤਿੰਨੋ ਚੀਜ਼ਾਂ ਬਰਾਮਦ ਹੋ ਗਈਆਂ ਵੈਪਨ ਆਫ ਫੈਂਸ ਹੁਣ ਅਸੀਂ ਬਰਾਮਦ ਕੀਤਾ ਕਰਨਾ ਹੈ ਜੇ ਉਹ ਵੀ ਹੋ ਜਾਏਗਾ ਮੇਨ ਗੱਲ ਇਹਦੇ ਚ ਇਹੀ ਆਈ ਹੈ ਕਿ ਲਾਲਚ ਦੇ ਵਿੱਚ ਇਹਨੇ ਆਪਣੀ ਆਇਡੈਂਟੀਟੀ ਸਪਾਉਣ ਵਾਸਤੇ ਸਾਰੀ ਗੱਲ ਕੀਤੀ ਹੈ। ਤੋਂ ਮੈਂ ਸਾਰੀ ਟੀਮ ਨੂੰ ਮੁਬਾਰਕਬਾ ਦਿੰਨਾ ਕਿ ਉਹਨਾਂ ਨੇ ਬੜਾ ਇਹਨੂੰ ਪ੍ਰੋਫੈਸ਼ਨਲੀ ਔਰ ਬੜੇ ਥੋੜੇ ਟਾਈਮ ਦੇ ਵਿੱਚ ਇਹ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਵਰ ਕੀਤਾ ਕਿਉਂਕਿ ਡਰਾਉਗੇਡ ਏਰੀਆ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਇਹ ਜ਼ਰੂਰ ਸਮਝੀ ਕਰਨਾ ਚਾਹੁੰਦਾ ਕਿ ਲੋਕ ਇਹ ਸੋਚ ਕੇ ਬੜਾ ਇੱਕਦਮ ਘਬਰਾ ਜਾਂਦੇ ਕਿ ਐਡੀ ਸੈਂਸੇਸ਼ਨਲ ਕ੍ਰਾਈਮ ਹੋਇਆ ਹੈ। ਉਹਦੇ ਚ ਪੁਲਿਸ ਜਿਹੜਾ ਇੱਕ ਦੋ ਬੰਦੇ ਡੀਲ ਕਰ ਰਹੇ ਆ ਆਪਸ ਵਿੱਚ ਕਿਸੇ ਦਿਲ ਚ ਕੀ ਗੱਲ ਹੈ ਉਹਨੂੰ ਅ ਮਤਲਬ ਪਹਿਲਾਂ ਹੀ ਉਹਨੂੰ ਅਨੁਭਵ ਕਰਨਾ ਬੜਾ ਔਖਾ ਹੈ ਸਾਡੇ ਕੋਲ ਜਦੋਂ ਰਿਪੋਰਟ ਆਈ ਅਸੀਂ ਇਮੀਡੀਏਟਲੀ ਜਿਹੜੇ ਕਾਰਵਾਈ ਕਰਦੇ ਹੋਏ ਕੇਸ ਸਿਸਟਰ ਕਰਕੇ ਆਇਡੈਂਟੀਫਾਈ ਕਰਕੇ ਰੈਸਟ ਕੀਤਾ ਔਰ ਇੱਕ ਬੜੀ ਇੰਪੋਰਟੈਂਟ ਗੱਲ ਹੈ ਜੇ ਤੁਸੀਂ ਇਹ ਜਿਹੜੇ ਨੋਟ ਦੇਖ ਰਹੇ ਆ ਆਪਾਂ ਜਿਹੜੇ ਕਿ ਹੁਣ ਇਸ ਥੋੜੇ ਜਿਹੜੀ ਹੈਗੀ ਕੇਸ ਪ੍ਰੋਪਰਟੀ ਹੈ ਇਹਨਾਂ ਉੱਪਰ ਵੀ ਬਲੱਡ ਲੱਗਿਆ ਹੋਇਆ ਹੈ ਉਹ ਕੋਲ ਤੋਂ ਕਾਲਜ ਜੇ ਨੇਚਰਲੀ ਜਦੋਂ ਬੈਗ ਉੱਥੇ ਪਿਆ ਸੀਗਾ ਇਹ ਉੱਥੇ ਦਬ ਦਬ ਪਾਈਆਂ ਉੱਪਰ ਉਹਦੇ ਕੋਈ ਖੋਨ ਢੁੱਲਿਆ ਬਹੁਤ ਉਹਨਾਂ ਦੇ ਇੰਨੀਆਂ ਗੰਬੀਰ ਸੱਟਾਂ ਲੱਗੀਆਂ ਸੋ ਉਹ ਵੀ ਸਾਰੀ ਐਵੀਡੈਂਸ ਜਿਹੜੀ ਹੈ ਇੱਥੇ ਹੈਗੀ ਹੈ ਸੋ ਮਤਲਬ ਬੜਾ ਅਨਫੋਰਚੂਨੇਟ ਚੀਜ਼ ਹੋਈ ਹੈ ਬਟ ਮੈਂ ਸਾਰਿਆਂ ਨੂੰ ਵੈਸੇ ਇੱਕ ਰਿਕਵੈਸਟ ਯੂ ਕਰਾਂਗਾ ਕਿ ਜਦੋਂ ਵੀ ਇਹੋ ਜੀ ਤੁਹਾਨੂੰ ਬੰਦਾ ਸੁਜੈਸਟ ਕਰ ਰਿਹਾ ਵੀ ਤੁਹਾਡੀ ਦੁਕਾਨ ਦੀ ਜਗ੍ਹਾ ਗਦਾਮ ਹੈ ਇਹ ਮੈਂ ਸਾਰਿਆਂ ਵਾਸਤੇ ਨਹੀਂ ਕਹਿ ਸਕਦਾ ਪਰ ਜਿੱਥੇ ਬਿਲਕੁਲ ਹੀ ਨਵੇਕਲਾ ਹੈ ਜਦੋਂ ਕਸਟਮਰ ਵੱਲੋਂ ਇਹ ਸੁਜੈਸ਼ਨ ਆਉਂਦਾ ਥੋੜਾ ਸਾਨੂੰ ਸੁਚੇਤ ਹੋ ਜਾਣਾ ਚਾਹੀਦਾ ਜ਼ਰੂਰ ਇਸ ਤੋਂ ਲਰਨਿੰਗ ਚੀਜ਼ ਹੈ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਸੇ ਦੀ ਗਲਤੀ ਹੈ ਜਾਂ ਆਪਾਂ ਨੂੰ ਹਰ ਟਾਈਮ ਇਹ ਸੋਚਣਾ ਚਾਹੀਦਾ ਪਰ ਇਸ ਤੋਂ ਇੱਕ ਸਿੱਖਣ ਵਾਲੀ ਗੱਲ ਹੈ ਲੈਸਨ ਹੈ ਕਿ ਅਸੀਂ ਨਵੇਕਲੀ ਜਗ੍ਹਾ ਤੇ ਜਦੋਂ ਸਾਨੂੰ ਕਸਟਮਰ ਸੁਜੈਸਟ ਕਰਕੇ ਲਿਜਾ ਰਿਹਾ ਤਾਂ ਸਾਨੂੰ ਥੋੜਾ ਕਾਸ਼ਸ ਹੋਣਾ ਚਾਹੀਦਾ ਹਰ ਬੰਦਾ ਮਾੜਾ ਵੀ ਨਹੀਂ ਹੁੰਦਾ ਬਟ ਪ੍ਰੋਕਾਸ਼ਨ ਲੈਣੇ ਬਹੁਤ ਜ਼ਰੂਰੀ ਹੈ